ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਛੱਤਿਆਣਾ ਸਥਿਤ ਗੁਰਦੁਆਰਾ ਗੁਪਤਸਰ ਸਾਹਿਬ ਤੋਂ ਗੁਰਦੁਆਰਾ ਕਰਤਾਰਪੁਰ ਸਾਹਿਬ Pakistan ਲਈ ਨਿਰੋਲ ਸੇਵਾ ਸੰਸਥਾ ਧੂਲਕੋਟ ਵੱਲੋਂ 15ਵਾਂ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ। ਇਹ ਨਗਰ ਕੀਰਤਨ 6 ਮਾਰਚ ਨੂੰ ਗੁਰਦੁਆਰਾ ਕਰਤਾਰਪੁਰ ਸਾਹਿਬ Pakistan ਵਿਖੇ ਪਹੁੰਚ ਕੇ ਸਮਾਪਤ ਹੋਵੇਗਾ। ਪੰਜ ਪਿਆਰਿਆਂ ਦੀ ਅਗਵਾਈ ਅਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਸਜਾਏ ਗਏ ਨਗਰ ਕੀਰਤਨ ਦੌਰਾਨ ਵੱਡੀ ਗਿਣਤੀ ਵਿੱਚ ਸੰਗਤ ਨਤਮਸਤਕ ਹੋਣ ਪਹੁੰਚੀ। ਨਗਰ ਕੀਰਤਨ ਦੌਰਾਨ ਨਿਹੰਗ ਸਿੰਘਾਂ ਨੇ ਗੱਤਕੇ ਦੇ ਜੌਹਰ ਵਿਖਾਏ, ਫੌਜੀ ਬੈਂਡ ਦੀਆਂ ਸੁੰਦਰ ਧੁਨਾਂ ਵਜਾਈਆਂ ਗਈਆਂ। ਸੰਸਥਾ ਦੇ ਮੁੱਖ ਸੇਵਾਦਾਰ ਡਾਕਟਰ ਜਗਦੀਪ ਸਿੰਘ ਕਾਲਾ ਸੋਢੀ ਨੇ ਕਿਹਾ ਕਿ ਨਗਰ ਕੀਰਤਨ ਸੰਬੰਧੀ ਸੰਗਤ ਵਿੱਚ ਵਿਸ਼ੇਸ਼ ਉਤਸ਼ਾਹ ਹੈ। ਨਗਰ ਕੀਰਤਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਹੈ। ਨਗਰ ਕੀਰਤਨ ਦੀ ਸਮਾਪਤੀ ਉਪਰੰਤ ਸੰਸਥਾ ਵੱਲੋਂ ਸ੍ਰੀ ਜਪਜੀ ਸਾਹਿਬ ਕੰਠ ਦੇ ਬੱਚਿਆਂ ਦੇ ਕਰਵਾਏ ਜਾ ਰਹੇ ਗੁਰਬਾਣੀ ਮੁਕਾਬਲਿਆਂ ਸੰਬੰਧੀ ਵੀ ਅਰਦਾਸ ਕੀਤੀ ਜਾਵੇਗੀ।
ਜੋ ਇਹ 15ਵੇਂ ਮਹਾਨ ਨਗਰ ਕੀਰਤਨ ਦਾ ਜੋ ਨਿਰੋਲ ਸੇਵਾ ਸੰਸਥਾ ਦੇ ਵੱਲੋਂ ਆਯੋਜਨ ਕੀਤਾ ਜਾ ਰਿਹਾ ਆ, ਗੁਰਦੁਆਰਾ ਗੁਪਤਸਰ ਸਾਹਿਬ ਸ੍ਰੀ ਮੁਕਤਸਰ ਸਾਹਿਬ ਦੀ ਪਵਿੱਤਰ ਧਰਤੀ ਤੋਂ ਅੱਜ ਇਹਦੀ ਆਰੰਭਤਾ ਹੋ ਰਹੀ ਹੈ ਤੇ ਪੜਾਅ ਦਰ ਪੜਾਅ ਹੁੰਦਾ ਹੋਇਆ ਇਹ 6 ਮਾਰਚ ਨੂੰ ਸ੍ਰੀ ਕਰਤਾਰਪੁਰ ਸਾਹਿਬ Pakistan ਦੀ ਪਵਿੱਤਰ ਧਰਤੀ ਤੇ ਜਿਹੜੀ ਇਹਦੀ ਜਾ ਕੇ ਸਮਾਪਤੀ ਹੋਣੀ ਹੈ। ਆ 15ਵਾਂ ਮਹਾਨ ਨਗਰ ਕੀਰਤਨ ਨਿਰੋਲ ਸੇਵਾ ਸੰਸਥਾ ਵੱਲੋਂ ਅਤੇ ਕਰਤਾਰਪੁਰ ਸਾਹਿਬ Pakistan ਦੀ ਧਰਤੀ ਤੇ ਜਾਣ ਵਾਲਾ ਇਹ ਚੌਥਾ ਨਗਰ ਕੀਰਤਨ ਹੈ। ਇਹ ਜਿਹੜੀ ਸੇਵਾ ਇਹ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਅਵਤਾਰ ਪੁਰਬ ਨੂੰ ਸਮਰਪਿਤ ਹੈ ਔਰ ਸਾਡੇ ਇਲਾਕੇ ਦੇ 64 ਪਿੰਡਾਂ ਦੇ ਜਿਹੜੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਬੱਚੇ ਹੈ, ਜਿਨ੍ਹਾਂ ਦੇ ਵਿੱਚ ਸ਼ੁੱਧ ਉਚਾਰਨ ਜਪਜੀ ਸਾਹਿਬ ਦਾ ਅਰਥ ਅਤੇ ਕੰਠ ਮੁਕਾਬਲੇ ਜਿਹੜੇ ਉਹ ਅਗਲਾ ਸਾਰਾ ਸਾਲ ਚੱਲਣੇ ਹੈ, ਉਹਦੇ ਅਰਦਾਸ ਸਮਾਗਮ ਨੂੰ ਵੀ ਇਹ ਜਿਹੜੀ ਸੇਵਾ ਸਮਰਪਿਤ ਹੈ। ਨਗਰ ਕੀਰਤਨ ਤੁਸੀਂ ਦੇਖੋਗੇ ਆਪਣਾ ਗੁਰੂ ਕੀਆਂ ਲਾਡਲੀਆਂ ਫੌਜਾਂ, ਹਾਥੀ, ਘੋੜੇ, ਔਰ ਸਭ ਤੋਂ ਜਿਹੜੀ ਵੱਡੀ ਗੱਲ ਹੈ ਗੁਰਦੁਆਰਾ ਸ੍ਰੀ ਨਨਕਾਣਾ ਸਾਹਿਬ, ਕਰਤਾਰਪੁਰ ਸਾਹਿਬ, ਪੰਜਾ ਸਾਹਿਬ ਦੇ ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਦੇ ਦੁਨੀਆ ਦੇ ਸਭ ਤੋਂ ਵੱਡੇ ਮਾਡਲ ਬਣਾ ਕੇ ਅਸੀਂ ਟਰੱਕਾਂ ਦੇ ਉੱਪਰ ਸਜਾਏ ਆ ਤੇ ਨਾਲ ਦੀ ਨਾਲ ਉਹਨਾਂ ਦਾ ਜਿਹੜਾ ਉਹ ਇਤਿਹਾਸ ਵੀ ਦੱਸਿਆ ਜਾ ਰਿਹਾ ਵੀ ਇਹਨਾਂ ਗੁਰੂ ਘਰਾਂ ਦਾ ਕੀ ਇਤਿਹਾਸ ਹੈ। ਇਹਦੇ ਨਾਲ ਸੰਗਤ ਦੇ ਵਿੱਚ ਇੱਕ ਬੜੀ ਖਿੱਚ ਪੈਦਾ ਹੋਏਗੀ ਕਿ ਅਸਲ ਵਿੱਚ ਜਾ ਕੇ ਅਸੀਂ ਉਹਨਾਂ ਗੁਰੂ ਧਾਮਾਂ ਦੇ ਦਰਸ਼ਨ ਕਰੀਏ ਤੇ ਸੰਗਤ ਦੇ ਵਿੱਚ ਬਹੁਤ ਭਾਰੀ ਉਤਸ਼ਾਹ ਹੈ ਕਿਉਂਕਿ ਇਹ ਟੋਟਲੀ ਸੰਗਤ ਦਾ ਪ੍ਰੋਗਰਾਮ ਹੈ, ਸੰਗਤ ਨੂੰ ਸਮਰਪਿਤ ਹੈ, ਗੁਰੂ ਮਹਾਰਾਜ ਦੀ ਕਿਰਪਾ ਵਾਲਾ ਪ੍ਰੋਗਰਾਮ ਹੈ। ਇਹਦੇ 'ਚ ਕਿਸੇ ਤਰ੍ਹਾਂ ਦਾ ਕੋਈ ਭਿੰਦ ਭੇਦ ਜਾਂ ਕੋਈ ਪੱਖਪਾਤ ਨਹੀਂ, ਟੋਟਲੀ ਸੰਗਤ ਦੀ ਜਿਹੜੀ ਇਹ ਸੇਵਾ ਹੈ ਔਰ ਪੜਾਅ ਦਰ ਪੜਾਅ ਹੁੰਦਾ ਹੋਇਆ ਬੜੀ ਚੜ੍ਹਦੀ ਕਲਾ ਦੇ ਵਿੱਚ ਜਾ ਕੇ ਇਹ ਉੱਥੇ ਕਰਤਾਰਪੁਰ ਜਾ ਕੇ ਇਹਦੀ ਸੰਪੂਰਨਤਾ ਹੋਣੀ ਹੈ। ਅੱਜ ਇੱਥੇ ਗੁਰਦੁਆਰਾ ਗੁਪਤਸਰ ਸਾਹਿਬ ਤੋਂ ਜਿਹੜੀ ਪਹਿਲੇ ਦਿਨ ਦੀ ਰਵਾਨਗੀ ਹੋ ਕੇ ਦਰਬਾਰ ਸਾਹਿਬ ਸ੍ਰੀ ਮੁਕਤਸਰ ਸਾਹਿਬ ਜਾ ਕੇ ਪਹਿਲੇ ਦਿਨ ਦਾ ਵਿਸ਼ਰਾਮ ਹੈ ਤੇ ਦੂਸਰੇ ਦਿਨ ਦਾ ਜਿਹੜਾ ਵਿਸ਼ਰਾਮ ਹੈ ਗੁਰਦੁਆਰਾ ਗੁਰੂ ਕੀ ਢਾਬ ਦੋਦਾ ਤਾਲ ਸਾਹਿਬ ਜਾ ਕੇ ਉੱਥੇ ਜਿਹੜਾ ਦੂਸਰੇ ਦਿਨ ਦਾ ਵਿਸ਼ਰਾਮ ਹੈ। ਤੀਸਰੇ ਦਿਨ ਦਾ ਜਿਹੜਾ ਵਿਸ਼ਰਾਮ ਹੈ ਗੁਰਦੁਆਰਾ ਜਾਮਨੀ ਸਾਹਿਬ ਫਿਰੋਜ਼ਪੁਰ ਅਤੇ ਚੌਥੇ ਦਿਨ ਦਾ ਵਿਸ਼ਰਾਮ ਗੁਰਦੁਆਰਾ ਸ੍ਰੀ ਬੇਰ ਸਾਹਿਬ ਸੁਲਤਾਨਪੁਰ ਲੋਧੀ, ਪੰਜਵੇਂ ਦਿਨ ਦਾ ਵਿਸ਼ਰਾਮ ਜਿਹੜਾ ਗੁਰਦੁਆਰਾ ਬਾਬਾ ਬਕਾਲਾ ਸਾਹਿਬ ਪਾਤਸ਼ਾਹੀ ਨੌਵੀਂ ਔਰ ਛੇਵੇਂ ਦਿਨ ਦਾ ਜਿਹੜਾ ਵਿਸ਼ਰਾਮ ਹੈ ਉਹ ਗੁਰਦੁਆਰਾ ਬਾਬਾ ਰਾਜਾ ਰਾਮ ਨੇੜੇ ਗੁਰਦਾਸਪੁਰ ਔਰ ਸੱਤਵੇਂ ਦਿਨ ਗੁਰਦੁਆਰਾ ਡੇਰਾ ਬਾਬਾ ਨਾਨਕ ਦਰਬਾਰ ਸਾਹਿਬ ਵਿਸ਼ਰਾਮ ਕਰਨ ਤੋਂ ਬਾਅਦ ਅੱਠਵੇਂ ਦਿਨ ਜਾ ਕੇ ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ Pakistan ਜਾ ਕੇ ਜਿਹੜੀ Nagar Kirtan ਦੀ ਸੰਪੂਰਨਤਾ ਹੋ ਜਾਣੀ ਹੈ। ਔਰ ਮੈਨੂੰ ਪਤਾ ਲੱਗਿਆ 540 ਦੇ ਜਿਹੜੇ ਕਰੀਬ ਦਾ ਉਹ ਜਥਾ ਕਨਫਰਮ ਹੋਇਆ, ਜੋ ਉਹ Nagar Kirtan ਦੇ ਨਾਲ ਕਰਤਾਰਪੁਰ ਕੋਰੀਡੋਰ ਵਾਲੇ ਰਾਂਘੇ ਦੇ ਰਾਹੀਂ ਜਿਹੜਾ ਉਹ ਕਰਤਾਰਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਨਤਮਸਤਕ ਹੋਣਾ ਹੈ। ਹਾਂ, ਗੁਰੂ ਕੀਆਂ ਲਾਡਲੀਆਂ ਫੌਜਾਂ, ਹਾਥੀ, ਘੋੜੇ, ਗੱਤਕਾ, ਬੈਂਡ, ਇਸ ਤੋਂ ਇਲਾਵਾ ਜਿਹੜਾ ਹਰਮੰਦਰ ਸਾਹਿਬ, ਦਰਬਾਰ ਸਾਹਿਬ ਔਰ ਜਿਹੜੇ ਵਿਛੜੇ ਗੁਰਧਾਮ ਹੈ, ਜਿਵੇਂ ਪੰਜਾ ਸਾਹਿਬ ਹੈ, ਨਨਕਾਣਾ ਸਾਹਿਬ ਹੈ, ਕਰਤਾਰਪੁਰ ਸਾਹਿਬ ਹੈ, ਉਹਨਾਂ ਦੇ ਵੱਡੇ ਵੱਡੇ ਮਾਡਲ ਬਣਾ ਕੇ Nagar Kirtan ਦੇ ਵਿੱਚ ਲਾਏ ਗਏ ਆ ਔਰ ਦੁਨੀਆ ਦੇ ਸਭ ਤੋਂ ਵੱਡੇ ਮਾਡਲ ਹੈ। ਨਾਲ ਦੀ ਨਾਲ ਉਹਨਾਂ ਦਾ ਇਤਿਹਾਸ ਵੀ ਚੱਲ ਰਿਹਾ ਤਾਂ ਕਿ ਸੰਗਤ ਨੂੰ ਇਹ ਪਤਾ ਚੱਲ ਸਕੇ ਵੀ ਇਹਨਾਂ ਗੁਰੂ ਧਾਮਾਂ ਦਾ ਕੀ ਇਤਿਹਾਸ ਹੈ। ਤਾਂ ਇਹ ਬੜੀ ਵੱਡੀ ਜਾਣਕਾਰੀ ਸੰਗਤ ਨੂੰ ਜਿਹੜੀ ਆ ਉਹ ਮਿਲਣੀ ਹੈ।
ਸੰਗਤ ਨੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਫੁੱਲਾਂ ਦੀ ਵਰਖਾ ਕੀਤੀ। ਇਸ Nagar Kirtan ਦੌਰਾਨ ਸਾਰੇ ਰਸਤੇ ਨਿਰੋਲ ਸੇਵਾ ਸੰਸਥਾ ਵੱਲੋਂ ਬਣਵਾਏ ਗਏ ਇਤਿਹਾਸਕ ਗੁਰਧਾਮਾਂ ਦੇ ਵੱਡ ਆਕਾਰੀ ਮਾਡਲ ਨਾਲ ਚੱਲਣਗੇ। ਵੱਡੇ ਟਰੱਕਾਂ ਵਿੱਚ ਰੱਖੇ ਗਏ ਇਨ੍ਹਾਂ ਮਾਡਲਾਂ ਦੇ ਨਾਲ ਗੁਰਧਾਮਾਂ ਦਾ ਇਤਿਹਾਸ ਆਡੀਓ ਰਾਹੀਂ ਚੱਲਦਾ ਰਹੇਗਾ। Jagbani ਟੀਵੀ ਲਈ ਸ੍ਰੀ ਮੁਕਤਸਰ ਸਾਹਿਬ ਤੋਂ ਸੋਨੂ ਖੇੜਾ ਦੀ ਰਿਪੋਰਟ।